ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਗੂਰੁ ਕੀ ਲਾਡਲੀ ਫੋਜ ਵੱਲੋਂ ਹਰ ਮਹੀਨੇ ਦੀ ਤਰ੍ਹਾਂ ਪ੍ਰੋਗਰਾਮ ਉਲੀਕਿਆ ਜਾਂਦਾ, ਅੱਜ ਨਾਨਕਸਰ ਕਲੇਰਾ ਜਗਰਾਉਂ ਪੂਰਨਮਾਸ਼ੀ ਵਾਲੇ ਦਿਨ ਜਾਂਦੀ ਬੱਸ, ਔਰ ਸੰਗਤਾਂ ਦੇ ਵਿੱਚ ਇੱਕ ਬਹੁਤ ਬਹੁਤ ਵੱਡਾ ਪਿਆਰ ਹੈ ਔਰ ਪ੍ਰੇਮ ਹੈ। ਗੁਰੂ ਮਹਾਰਾਜ ਦੀ ਅਰਦਾਸ ਨਾਲ ਜਿਹੜੇ ਵੀਰ ਨੇ, ਇਹਨਾਂ ਦੇ ਸਹਿਯੋਗ ਦੇ ਨਾਲ ਇਹ ਸੰਗਤ ਬੱਸ ਯਾਤਰਾ ਚੱਲਦੀ ਹੈ। ਮੈਂ ਧੰਨਵਾਦ ਕਰਦਾ ਵੀਰਾਂ ਦਾ ਵੀ ਔਰ ਸੰਗਤ ਦਾ ਵੀ। ਸੰਗਤ ਦੇ ਵਿੱਚ ਅੱਜ ਤੁਸੀਂ ਦੇਖ ਵੀ ਲਿਆ ਕਿ ਕਿੰਨਾ ਵੱਡਾ ਪਿਆਰ ਹੈ, ਕਿ ਯੋਗ ਹੈ, ਜੋਸ਼ ਹੈ, ਜਿਹਦਾ ਕੇਕ ਕੱਟ ਕੇ ਸੰਗਤਾਂ ਆਪਣੇ ਆਪਣੇ ਕੇਕ ਲੈ ਕੇ ਆਈਆਂ ਔਰ ਆਪਣਾ ਬਰਥਡੇ ਸੈਲੀਬ੍ਰੇਸ਼ਨ ਸੰਗਤ ਦੇ ਵਿੱਚ ਕੀਤਾ। ਮੈਂ ਧੰਨਵਾਦ ਕਰਦਾ ਉਹਨਾਂ ਦਾ ਵੀ, ਸੰਗਤਾਂ ਦਾ, ਜਿਹੜਾ ਪਿਆਰ ਦਿਖਾਉਂਦੀਆਂ ਨੇ, ਇੱਕ ਆਪਣਾ ਫੈਮਿਲੀ ਸਮਝਦੇ ਨੇ ਸਾਰਿਆਂ ਨੂੰ। ਤੇ ਗੁਰੂ ਮਹਾਰਾਜ ਦੇ ਅੱਗੇ ਅਰਦਾਸ ਕਰਦਾ, ਇਹ ਸੇਵਾ ਇਸੇ ਤਰ੍ਹਾਂ ਨਿਰੰਤਰ ਚੱਲਦੀ ਰਹੇ ਲੰਬੇ ਸਮੇਂ 'ਚ ਸੰਗਤਾਂ ਦੇ ਸਹਿਯੋਗ ਦੇ ਨਾਲ ਔਰ ਵੀਰਾਂ ਦੇ ਪਿਆਰ ਦੇ ਨਾਲ। ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਨਾਨਕਸਰ ਗੁਰਦੁਆਰੇ ਜਗਰਾਉਂ।
ਪਹਿਲੀ ਵਾਰ ਜਾ ਰਹੇ ਯਾਤਰਾ?
ਨਹੀਂ, ਹਰ ਵਾਰੀ ਅਸੀਂ ਜਾਂਦੇ ਹਾਂ।
ਕਿੱਥੇ, ਕੀ ਕਹਿਣਾ ਚਾਹੋਗੇ ਯਾਤਰਾ ਬਾਰੇ?
ਬਹੁਤ ਵਧੀਆ, ਇਹਨਾਂ ਹਰ ਹਰ ਕਿਤੇ ਲੈ ਕੇ ਜਾਂਦੇ ਆ ਸੰਗਤ, ਬਹੁਤ ਵਧੀਆ ਲੈ ਕੇ ਜਾਂਦੇ ਆ। ਇਹਨਾਂ ਨੇ ਹੁਣ ਪਟਨਾ ਸਾਹਿਬ ਵੀ ਲੈ ਕੇ ਜਾਣਾ 2 ਜਨਵਰੀ।
ਅੱਗੇ ਵੀ ਗਏ ਕਦੀ ਯਾਤਰਾ?
ਹਾਂਜੀ, ਹੁਣ ਹਰ ਕਿਤੇ ਅਸੀਂ ਗਏ ਹਾਂ।
ਜਿਹੜੀ ਗੁਰੂ ਦੀ ਲਾਡਲੀ ਫੌਜ ਸੇਵਾ ਕਰੀ, ਵਧੀਆ ਕਰ ਰਹੀ ਕੰਮ?
ਹਾਂਜੀ, ਬਹੁਤ ਵਧੀਆ ਕਰ ਰਹੀ ਹੈ।
ਅੱਗੇ ਤੋਂ ਵੀ ਯਾਤਰਾ ਜਾਣੀ ਚਾਹੀਦੀ ਹੈ?
ਹਾਂਜੀ, ਜਾਣੀ ਚਾਹੀਦੀ। ਅੱਗੋਂ ਦੀ ਹੋਰ ਵੀ ਸੇਵਾ ਉਹਨਾਂ ਨੂੰ ਕਰਨੀ ਚਾਹੀਦੀ, ਹੋਰ ਵੀ ਕਰਦੇ ਆ ਉਹ ਸੇਵਾ। ਹਰ ਜਗ੍ਹਾ ਲੈ ਕੇ ਜਾਂਦੇ, ਦਰਬਾਰ ਸਾਹਿਬ ਵੀ ਲੈ ਕੇ ਜਾਂਦੇ ਆ ਹਰ ਮਹੀਨੇ।
ਪਿੱਛੇ ਮਸੂਰੀ ਵੀ ਲੈ ਗਏ ਕਹਿੰਦੇ ਪਿੱਛੇ?
ਹਾਂਜੀ, ਮਨਸੂਰੀ ਵੀ ਦੋ ਤਿੰਨ ਚਾਰ ਵਾਰ ਲੈ ਗਏ ਆ। ਹੇਮਕੁੰਟ ਸਾਹਿਬ ਵੀ ਲੈ ਕੇ ਜਾਂਦੇ, ਹਰ ਜਗ੍ਹਾ ਲੈ ਕੇ ਜਾਂਦੇ ਆ।
ਲੋਕਾਂ ਨੂੰ ਕੀ ਅਪੀਲ ਕਰੋਗੇ ਵੀ ਇੱਥੇ ਯਾਤਰਾ ਵੀ ਜਾਣਾ ਚਾਹੀਦਾ ਲੋਕਾਂ ਨੂੰ?
ਜਾਣਾ ਚਾਹੀਦਾ, ਗੁਰੂ ਘਰ 'ਚ ਹਰ ਵਾਰੀ ਜਾਣਾ ਚਾਹੀਦਾ ਇਹਨਾਂ ਦੇ, ਹਰ ਪੂਰਨਮਾਸ਼ੀ 'ਤੇ ਲੈ ਕੇ ਜਾਂਦੇ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਪੂਰਨਮਾਸ਼ੀ ਦੇ ਪਵਿੱਤਰ ਦਿਹਾੜੇ ਨਾਨਕਸਰ ਕਲੇਰਾ ਵਿਖੇ ਜੋ ਪਿਛਲੇ ਕਈ ਸਾਲਾਂ ਤੋਂ ਨਿਰੰਤਰ ਸੇਵਾ ਚੱਲ ਰਹੀ ਹੈ, ਹਰ ਮਹੀਨੇ ਬੱਸ ਦੀ ਸੇਵਾ ਜੋ ਪੂਰਨਮਾਸ਼ੀ ਵਾਲੇ ਦਿਹਾੜੇ ਨਾਨਕਸਰ ਕਲੇਰਾ ਵਿਖੇ ਜਾਂਦਾ ਹੈ, ਔਰ ਮਹਾਰਾਜ ਦੀ ਅਪਾਰ ਕਿਰਪਾ ਸਦਕੇ ਜੋ ਪਿਛਲੇ ਕਈ ਸਾਲਾਂ ਤੋਂ ਨਿਰੰਤਰ ਇਹ ਸੇਵਾ ਚੱਲ ਰਹੀ ਹੈ, ਔਰ ਐਸੀ ਕਿਰਪਾ ਮਹਾਰਾਜ ਦੀ ਸਾਡੇ ਵੀਰ ਗੂਰੁ ਕੀ ਲਾਡਲੀ ਫੌਜ ਜਥੇ ਤੇ ਤੇ ਜਿਹੜੇ ਵੀ ਵੀਰ ਭਾਈ ਉਹਨਾਂ ਦੇ ਨਾਲ ਸਾਥ ਸਹਿਯੋਗ ਸੇਵਾ ਕਰਦੇ ਨੇ, ਸਭ ਦੇ ਸਿਰ ਤੇ ਪਰਮਾਤਮਾ ਐਸੇ ਤਰ੍ਹਾਂ ਮਿਹਰ ਭਰਿਆ ਹੱਥ ਰੱਖੇ ਕਿ ਜਿਹੜੀ ਸੇਵਾ ਪਿਛਲੇ ਇੰਨੇ ਸਾਲਾਂ ਤੋਂ ਚੱਲ ਰਹੀ ਹੈ, ਉਹ ਅੱਗੋਂ ਵੀ ਤਾਂ ਉਮਰ ਐਸੇ ਤਰ੍ਹਾਂ ਸੇਵਾ ਕਰਦੇ ਰਹੀਏ। ਇਹੀ ਪਰਮਾਤਮਾ ਚਰਨਾਂ 'ਚ ਬੇਨਤੀ ਹੈ ਵੀ ਜਿੰਨੀ ਵੱਧ ਤੋਂ ਵੱਧ ਸੰਗਤ ਹੋਵੇ, ਸਾਰੀ ਸੰਗਤ ਨੂੰ ਲਿਜਾਣ ਦੀ ਸਮਰੱਥਾ ਬਖਸ਼ੇ। ਅਤੇ ਹੋਰ ਸੰਗਤ ਨੂੰ ਬੇਨਤੀ ਕਰਦੇ ਹਾਂ, ਜੋ ਵੀ ਸੰਗਤ ਇਸ ਸਹਿਯੋਗ ਦੇ ਵਿੱਚ ਆਪਣਾ ਸਹਿਯੋਗ ਪਾਉਣਾ ਚਾਹੁੰਦੇ ਨੇ, ਜੋ ਤਿਲ ਫੁੱਲ, ਜ਼ਰੂਰੀ ਨਹੀਂ ਕਿਸੇ ਨੇ ਧਨ ਨਾਲ ਸੇਵਾ ਕਰਨੀ ਹੈ, ਕੋਈ ਆਪਣੇ ਹੱਥੀਂ ਵੀ ਕਿਰਤ ਕਰਕੇ ਵੀ ਸੇਵਾ ਕਰ ਸਕਦਾ ਹੈ। ਸਾਰੇ ਯੂਥ ਨੂੰ ਬੇਨਤੀ ਕਰਦਾ, ਵੱਧ ਤੋਂ ਵੱਧ ਇਹੋ ਜਿਹੇ ਜਥਿਆਂ ਨਾਲ ਜੁੜੋ ਤਾਂ ਕਿ ਹੋਰ ਵੱਧ ਤੋਂ ਵੱਧ ਸੰਗਤ ਨੂੰ ਗੁਰਧਾਮਾਂ ਦੀ ਸੇਵਾ ਤੇ ਦਰਸ਼ਨਾਂ ਲਈ ਲੈ ਕੇ ਜਾ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਪੂਰਨਮਾਸ਼ੀ ਦੇ ਦਿਹਾੜੇ ਤੇ ਗੁਰੂ ਕੀ ਲਾਡਲੀ ਫੌਜ ਜੋ ਹਰ ਮਹੀਨੇ ਨਾਨਕਸਰ ਯਾਤਰਾ ਸੰਗਤਾਂ ਦੀਆਂ ਲੈ ਕੇ ਜਾਂਦੇ ਹਨ, ਮੈਂ ਰਾਜਾ ਜੀ ਦਾ, ਉਹਨਾਂ ਦੇ ਜੋ ਸੰਗੀ ਸਾਥੀ ਹਨ, ਜੋ ਮੈਂਬਰ ਹਨ, ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਅਤੇ ਨਾਲ ਗੁਰੂ ਮਹਾਰਾਜ ਦਾ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਿਤਾ ਅਕਾਲ ਪੁਰਖ ਵਾਹਿਗੁਰੂ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਗੁਰੂ ਕੀ ਲਾਡਲੀ ਫੌਜ ਦੇ ਮੈਂਬਰਾਂ ਦੇ ਸਿਰ 'ਤੇ ਮਿਹਰ ਭਰਿਆ ਹੱਥ ਰੱਖਿਆ ਹੈ, ਤਾਂ ਜੋ ਇਹ ਸੇਵਾ ਨਿਰੰਤਰ ਕਈ ਸਾਲਾਂ ਤੋਂ ਨਿਭਾ ਰਹੇ ਹਨ। ਅੱਗੋਂ ਵੀ ਗੁਰੂ ਮਹਾਰਾਜ ਅੱਗੇ ਅਰਦਾਸ ਕਰਦੇ ਹਾਂ ਕਿ ਇਸੇ ਤਰ੍ਹਾਂ ਹੀ ਨਿਰੰਤਰ ਇਹ ਵੀ ਸਾਡੇ ਸੇਵਾ ਕਰਦੇ ਰਹਿਣ। ਅਤੇ ਨਾਲ ਹੀ ਮੈਂ ਸੰਗਤਾਂ ਨੂੰ ਵੀ ਬੇਨਤੀ ਕਰਨਾ ਚਾਹਾਂਗਾ, ਆਪਣੇ ਨੌਜਵਾਨ ਵੀਰਾਂ ਨੂੰ, ਕਿ ਜੋ ਨਸ਼ਿਆਂ ਦੀ ਲਤ ਵਿੱਚ ਫਸੇ ਹੋਏ ਹਨ, ਉਹਨਾਂ ਨੂੰ ਛੱਡ ਕੇ ਆਓ, ਆਪਾਂ ਗੁਰੂ ਕੀ ਲਾਡਲੀ ਫੌਜ ਦੇ ਮੈਂਬਰਾਂ ਨਾਲ ਰਲੀਏ, ਹੋਰ ਸੁਸਾਇਟੀਆਂ ਨਾਲ ਰਲੀਏ, ਤਾਂ ਜੋ ਆਪਾਂ ਆਪਣਾ ਜੀਵਨ ਸਫਲਾ ਕਰ ਸਕੀਏ ਅਤੇ ਗੁਰੂ ਮਹਾਰਾਜ ਦੀ ਬਖਸ਼ਿਸ਼ਾਂ ਲੈ ਸਕੀਏ। ਮੈਂ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਜਿਹੜਾ ਟਾਈਮ ਕੱਢ ਕੇ ਗੁਰੂ ਦੇ ਚਰਨਾਂ ਵਿੱਚ ਜਾ ਕੇ ਆਪਣੀ ਅਰਦਾਸ ਭੇਟਾ ਅਰਦਾਸ ਕਰਦੇ ਹਨ। ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹਾਂ। ਅੱਗੋਂ ਵੀ ਆਸ ਕਰਦੇ ਹਾਂ ਕਿ ਇਹ ਗੁਰੂ ਕੀ ਲਾਡਲੀ ਫੌਜ ਨੂੰ ਇੱਦਾਂ ਹੀ ਸਹਿਯੋਗ ਕਰਦੇ ਰਹਿਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ ਜੀ ਪੂਰਾ ਤੇ ਅੱਜ ਕਿੱਥੇ ਜਾ ਰਹੇ ਹੋ, ਕੀ ਕਹਿਣਾ ਚਾਹੋਗੇ? ਸਰ ਤਾਂ ਮਾਈਕ। ਹਾਂਜੀ।
ਹਾਂ। ਮੇਰਾ ਨਾਮ ਤਰਨਜੀਤ ਕੌਰ ਹੈ। ਅਸੀਂ ਨਾਨਕਸਰ ਜਾ ਰਹੇ ਹਾਂ ਸੰਗਤ ਨੂੰ ਲੈ ਕੇ। ਹੋਰ
ਕਿੱਦਾਂ ਦਾ ਮਾਹੌਲ ਦੇਖਣ ਨੂੰ ਮਿਲ ਰਿਹਾ, ਜਿਹੜੀ ਸੰਸਥਾ ਕੰਮ ਕਰ ਰਹੀ, ਵਧੀਆ ਕਰ ਰਹੀ ਹੈ?
ਬਹੁਤ ਵਧੀਆ ਕੰਮ ਕਰ ਰਹੀ ਹੈ ਜੀ। ਗੁਰੂ ਮਹਾਰਾਜ ਦੀ ਕਿਰਪਾ ਇਹਨਾਂ 'ਤੇ ਬਣੀ ਰਵੇ ਔਰ ਕਰ ਰਹੇ ਨੇ, ਵਧੀਆ ਕੰਮ ਕਰ ਰਹੇ ਨੇ।
ਅੱਗੇ ਵੀ ਗਏ ਬੱਸ ਯਾਤਰਾ?
ਹਾਂਜੀ, ਅਸੀਂ 11 ਸਾਲ ਤੋਂ ਲਗਾਤਾਰ ਜਾ ਰਹੇ ਹਾਂ ਜੀ।
ਲੋਕਾਂ ਨੂੰ ਕੀ ਕਹਿਣਾ ਚਾਹੋਗੇ?
ਲੋਕਾਂ ਨੂੰ ਆਓ ਸੰਗਤ ਸਾਡੇ ਨਾਲ ਜੁੜੋ ਔਰ ਜਾਓ, ਚਲੋ ਨਾਨਕਸਰ ਹੈ ਨਾ, ਗੁਰੂ ਦੀ ਕਿਰਪਾ ਪ੍ਰਾਪਤ ਕਰੋ। ਹਾਂਜੀ।
ਛਾਛ ਦੋ ਗੋਲ ਮਾਲੇ ਗੁਰੂ ਕੀ ਫੌਜ ਲਾਲਿਆ ਖਟ ਪੂਨੀ ਤੇ ਲਾਲ ਗੋਲ ਮਾਲੇ।
ਜੋ ਬੋਲੇ ਸੋ ਨਿਹਾਲ।
ਗਾ ਛੱਡੀ ਵਾਲ ਕਾਲੇ ਗੋ ਮਾਲੇ ਕਸ਼ ਪੂਨੀ ਤੇ ਲਾਲ ਤੋ ਤੈਨੂੰ ਯਾਦ ਤੈਨੂੰ ਤੈਨੂੰ ਯਾਦ ਆਨਾ ਪਾਠ।
ਚੱਲ ਪਾਠ ਸੁਣਾ ਦੇ। ਗੁਰੂ ਗੋਬਿੰਦ ਸਿੰਘ ਜੀ ਦੇ ਕਿੰਨੇ ਪੁੱਤਰ ਸਨ?